ਬੀਤੀ ਰਾਤ ਲਗਭਗ ਸਾਢੇ ਨੌ ਵਜੇ ਕਾਦੀਆਂ ਦੇ ਬੁੱਟਰ ਰੋਡ ਦੇ ਪਿੱਛੇ ਲੱਗਦੇ ਮੁਹੱਲੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੇ ਰੇਹੜੀ ਤੇ ਗੋਲਗੱਪੇ ਵੇਚਣ ਵਾਲੇ ਦੋ ਵਿਅਕਤੀਆਂ ਤੋਂ ਲਗਭਗ ਪੰਜ ਹਜ਼ਾਰ ਰੁਪਏ ਲੁੱਟ ਲਏ। ਇਸ ਪੈਸੇ ਉਸਦੀ ਸਾਰੇ ਦਿਨ ਦੀ ਕਮਾਈ ਸੀ, ਜੋ ਉਸਨੇ ਗੋਲਗੱਪੇ ਵੇਚ ਕੇ ਵੱਟੇ ਸਨ। ਇਸ ਸਬੰਧ ਵਿੱਚ ਪੀੜਤ ਪਰਿਵਾਰ ਦੀ ਸੁਨੀਤਾ ਅਤੇ ਬਾਲਾ ਨੇ ਦੱਸਿਆ ਕਿ ਉਹਨਾਂ ਦੇ ਪਤੀ ਲਗਭਗ ਰਾਤ ਨੌ ਵਜੇ ਗੋਲਗੱਪੇ ਵੇਚ ਕੇ ਘਰ ਵਾਪਸ ਆ ਰਹੇ ਸਨ ਕਿ ਗਲੀ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਇਹਨਾਂ ਨੂੰ ਘੇਰ ਲਿਆ ਅਤੇ ਪਿਸਤੌਲ ਦੀ ਨੋਕ ਤੇ ਲੁੱਟ ਕਰ ਲਈ। ਉਹਨਾਂ ਲਗਭਗ ਪੰਜ ਹਜ਼ਾਰ ਰੁਪਏ ਇਹਨਾਂ ਤੋਂ ਖੋਹ ਲਏ। ਦੂਜੇ ਪਾਸੇ ਇਸ ਘਟਨਾ ਦੀ ਸ਼ਿਕਾਇਤ ਕਰਨ ਲਈ ਜਦ ਇਹ ਪ੍ਰਵਾਸੀ ਮਜ਼ਦੂਰ ਪੁਲਿਸ
ਤੇ ਕੋਈ ਗੱਲ ਨਹੀਂ, ਇੰਨਾ ਸੁੱਖ ਮੰਗੋ ਦੂਰ ਠੀਕ ਠਾਕ ਨੇ।
ਆ ਕੋਈ ਗੱਲ ਨਹੀਂ, ਰੋਣਾ
ਆਹ ਜਿਸ
ਕੋਲ ਗਏ ਤਾਂ
ਆਣੀਏ।
ਤਰ੍ਹਾਂ ਉਹਨਾਂ ਨੇ ਫੜਿਆ ਦਾ ਸੀ ਕੁਛ ਹਨਾ, ਤੇ ਜੇ ਕੱਢ ਮਾਰੀਏ ਤੇ ਕੀ ਹਾਲ ਲੈਣਾ।
ਪੁਲਿਸ ਨੇ ਉਹਨਾਂ ਦੀ ਗੱਲ ਵੀ ਨਾ ਸੁਣੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Qadian.
ਚੁੱਪ ਚੁੱਪ ਮੱਤੀ।
ਆਪ ਹੀ ਆ ਜਾਂਦੇ ਕਿ ਸਾਡੇ ਛੋਟੇ ਛੋਟੇ।
ਅੱਜ ਗਰੀਬ ਬੰਦੇ ਨਾਲ ਇਹ ਮਾਰ ਹੋਈ ਤੇ ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ।
ਜ਼ਿਆਦਾ ਗਿਆਰਾਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ।
मेरा नाम प्रेम कली है, आपका नाम शिवानी है।
क्या कहाँ से आए हो, पीछे से आए?
हम इधर से आए मुरैना साइड से।
क्या हुआ कल रात?
कल दोनों रेड़ी लेकर आ रहे थे,
हाँ,
रेड़ी लेकर आ रहे थे, मोड़ पर लूट लिए दोनों।
क्या काम करते हैं?
गोलगप्पे का।
क्या क्या नाम है?
एक का नाम कन्हैया, एक का नाम छोटूलाल।
तो लूटने वाले कितने लोग?
दो लोग थे,
कैसे उन्होंने लूटा?
दोनों रेड़ी घेर लाई, एक पिस्तौल भी लगा दी मुंडे थे मेरे ते। हम्म।
कितने पैसे?
चार हजार, चार हजार।
क्या मांग करोगे सरकार से?
सरकार से क्या मांग करें? यही मांग करेंगे कि हमारी ऐसा होना नहीं चाहिए आगे का। परदेसी लोग हैं हम।
ਲੁੱਟ ਖੋਹ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ। ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਜਿਹੜੀ ਪਿਸਟਲਾਂ ਰੱਖ ਰੱਖ ਕੇ ਖੋਹਦੇ ਨੇ, ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ। ਇਹਨਾਂ ਵਾਸਤੇ ਸੋਚੋ ਕੁਛ। ਸਾਰੇ ਪ੍ਰਧਾਨ, ਸਾਰੇ ਗਲੀ ਵਾਲੇ, ਸਾਰਿਆਂ ਨੇ ਇਹੀ ਹਦਾਇਤ ਦਿੱਤੀ ਜਾਂਦੀ ਹੈ ਕਿ ਇਹਨਾਂ ਬਾਰੇ ਸੋਚੋ। ਜਿਹੜੇ ਚੋਰੀ ਕਰਦੇ ਇਹਨਾਂ ਨੂੰ ਫੜੋ ਜਲਦੀ ਤੋਂ ਜਲਦੀ।